ਨੂੰ ਦਬਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਲੈ ਕੇ ਆਏ ਗਲੈਮਬਰ ਮੋਟਰਸਾਈਕਲ ਵਿਕਾਊ ਹੈ, ਦੋ ਹਜ਼ਾਰ ਸੱਤ ਮਾਡਲ ਹੈ ਜੀ। ਏਰੀਆ ਕਿਸਾਨ ਵੀਰ ਦਾ ਮਾਨਕੀ। ਰੇਟ ਮੰਗੇ ਜੀ ਗਿਆਰਾਂ ਹਜ਼ਾਰ ਪੰਜ ਸੌ। ਟਾਇਰ ਪੰਜਾਹ ਪੈਸੇ ਪਏ ਪਿਛਲੇ, ਅੱਸੀ ਪੈਸੇ ਮੂਹਰਲੇ। ਕਿਸਾਨ ਵੀਰ ਦਾ ਨੰਬਰ ਹੈ ਜੀ ਇਕਿਆਸੀ ਨੌ ਸੌ ਉਣਹੱਤਰ ਤਰਾਨਵੇਂ ਦੋ ਸੌ ਸਤਾਰਾਂ, ਇਕਿਆਸੀ ਨੌ ਸੌ ਉਣਹੱਤਰ ਤਰਾਨਵੇਂ ਦੋ ਸੌ ਸਤਾਰਾਂ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਮੋਟਰਸਾਈਕਲ ਖਰੀਦ ਸਕਦੇ ਹੋ। ਅਸੀਂ ਪਿਛਲੀ ਐਡ ਲਾਈ ਸੀ, ਉਦੋਂ ਵੀ ਬੇਨਤੀ ਕਰੀ ਵੀਰਾਂ ਨੂੰ, ਇੱਕ ਵਾਰ ਫੇਰ ਦੱਸ ਦਈਏ ਕਿ ਜਿਹੜੇ ਵੀਰ ਸਾਨੂੰ ਫੋਟੋਆਂ ਭੇਜਦੇ ਆ, ਫੋਟੋਆਂ ਦੀ ਥਾਂ 'ਤੇ ਵੀਰੇ ਵੀਡੀਓ ਬਣਾ ਕੇ ਭੇਜਿਆ ਕਰੋ। ਫੋਟੋਆਂ ਵਾਲੀ ਐਡ ਲਾਉਣੀ ਅਸੀਂ ਬੰਦ ਕਰ ਦਿੱਤੀ ਹੈ। ਇਸ ਕਰਕੇ ਤੁਸੀਂ ਵੀਡੀਓ ਬਣਾ ਕੇ ਤੇ ਫੁੱਲ ਡਿਟੇਲ ਭੇਜਿਆ ਕਰੋ ਜੀ, ਫੇਰ ਤੁਹਾਡੀ ਐਡ ਲਾ ਦਿਆ ਕਰਾਂਗੇ। ਜਿਹੜੇ ਵੀਰ ਸਾਡੇ ਚੈਨਲ ਦੇ ਨਾਲ ਜੁੜ ਰਹੇ ਹੈ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਰਹੇ ਹੈ, ਉਹਨਾਂ ਵੀਰਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਜਿਹੜੇ ਵੀਰ ਸਾਡੇ ਚੈਨਲ ਤੇ ਨਵੇਂ ਹੈ ਜੀ, ਉਹ ਸਬਸਕ੍ਰਾਈਬ ਬਟਨ ਨੂੰ ਦੱਬ ਕੇ ਸਾਈਡ ਤੇ ਘੰਟੀ ਦਾ ਬਟਨ ਆਊਗਾ, ਉਹਨੂੰ ਦਬਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਤਾਂ ਕਿ ਜਿਹੜੀ ਵੀ ਅਸੀਂ ਨਵੀਂ ਵੀਡੀਓ ਪਾਈਏ ਸਿੱਧਾ ਤੁਹਾਡੇ ਕੋਲੇ ਪਹੁੰਚੇ ਤੇ ਤੁਸੀਂ ਸਾਡੀ ਇੱਕ ਵੀ ਵੀਡੀਓ ਮਿਸ ਨਾ ਕਰੋ। ਅੱਗੇ ਜੀ trali ਵਿਕਾਊ ਹੈ, ਦਸ ਫੁੱਟੀ trali ਹੈ, ਚਾਰ ਇੰਚ ਦਾ ਹਿੱਸਾ ਹੈ। ਰੇਟ ਮੰਗੇ ਜੀ ਸੱਠ ਹਜ਼ਾਰ, ਟਾਇਰ ਸੱਤਰ ਪੈਸੇ ਪਏ ਹੈ। ਏਰੀਆ ਕਿਸਾਨ ਵੀਰ ਦਾ ਬੁਢਲਾਡਾ ਮਾਨਸਾ। ਜਹਾਜ਼ ਦਾ ਫਰਸ਼ ਲੱਗਿਆ, ਅੱਠ ਗੇਜ ਦੀ ਬਾੜ ਹੈ। ਕਿਸਾਨ ਵੀਰ ਦਾ ਨੰਬਰ ਹੈ ਜੀ ਪਚਾਨਵੇਂ ਜ਼ੀਰੋ ਪੰਦਰਾਂ ਸੱਠ ਸੱਤ ਸੌ ਇੱਕ, ਪਚਾਨਵੇਂ ਜ਼ੀਰੋ ਪੰਦਰਾਂ ਸੱਠ ਸੱਤ ਸੌ ਇੱਕ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ trali ਖਰੀਦ ਸਕਦੇ। ਜਿਵੇਂ ਕਿ ਆਹ ਵੀਰ ਨੇ ਹੁਣ ਵੀਡੀਓ ਬਣਾ ਕੇ ਭੇਜੀ ਹੈ, ਐਦਾਂ ਤੁਸੀਂ ਵੀਡੀਓ ਬਣਾ ਕੇ ਸਾਨੂੰ ਭੇਜ ਸਕਦੇ ਹੋ। ਐਡ ਕਰਵਾਉਣ ਦਾ ਕੋਈ ਖਰਚਾ ਨਹੀਂ। ਜੇ ਕਈ ਵਾਰੀ ਕੋਈ ਕਿਸਾਨ ਵੀਰ ਸਾਨੂੰ ਡਿਟੇਲ ਨਹੀਂ ਲਿਖ ਕੇ ਭੇਜ ਸਕਦਾ, ਤਾਂ ਉਹ ਵੀਡੀਓ ਬਣਾ ਕੇ ਸਾਨੂੰ WhatsApp 'ਤੇ ਭੇਜ ਸਕਦੇ ਹੋ। ਸਾਡਾ WhatsApp number ਜਮਾ ਵੀਡੀਓ ਦੇ ਥੱਲੇ ਖੱਟੇ ਅਕਸ਼ਰਾਂ ਸ਼ੋਅ ਹੈ, ਜੋ ਕਿ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ, ਉਸ 'ਤੇ ਤੁਸੀਂ ਭੇਜ ਸਕਦੇ ਹੋ। ਜਦੋਂ ਅਸੀਂ ਐਡ ਲਾਵਾਂਗੇ, ਉਦੋਂ ਤੁਹਾਨੂੰ ਅਸੀਂ ਫੋਨ ਕਰਕੇ ਡਿਟੇਲ ਪੁੱਛ ਲਵਾਂਗੇ। ਇਸ ਕਰਕੇ ਵੀਰਾਂ ਨੂੰ ਬੇਨਤੀ ਹੈ ਕਿ ਵੀਡੀਓ ਬਣਾ ਕੇ ਭੇਜਿਆ ਕਰੋ, ਫੋਟੋਆਂ ਨਾ ਭੇਜਿਆ ਕਰੋ ਜੀ। ਐਡ ਕਰਾਉਣ ਦੇ ਲਈ ਸਾਡਾ WhatsApp number ਹੈ ਜੀ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ, ਕਿਉਂਕਿ ਵੀਰ ਭੁਲੇਖੇ ਨਾਲ ਫੋਨ ਲਾ ਲੈਂਦੇ ਆ, ਇਸ ਕਰਕੇ ਤੁਸੀਂ ਡਿਟੇਲ ਚੈੱਕ ਕਰਿਆ ਕਰੋ, ਉਹਦੇ ਵਿੱਚ ਕਿਸਾਨ ਵੀਰ ਦਾ ਨੰਬਰ ਹੁੰਦਾ, ਉਸ 'ਤੇ ਗੱਲ ਕਰਿਆ ਕਰੋ।
ਅੱਗੇ ਹੈ ਜੀ, trali ਵਿਕਾਊ ਹੈ ਗਿਆਰਾਂ ਬਾਏ ਛੇ ਪੁਆਇੰਟ ਛੇ ਦੀ, ਮਾਡਲ ਦੋ ਹਜ਼ਾਰ ਉੱਨੀ ਹੈ, ਟਾਇਰ ਸੱਠ ਪੈਸੇ ਪਿਆ। ਰੇਟ ਮੰਗੇ ਕਿਸਾਨ ਵੀਰ ਨੇ ਇੱਕ ਲੱਖ ਵੀਹ ਹਜ਼ਾਰ। ਏਰੀਆ ਜੀ ਪਾਤੜਾਂ। trali ਵਿਕਾਊ ਹੈ ਗਿਆਰਾਂ ਬਾਏ ਛੇ ਪੁਆਇੰਟ ਛੇ ਦੀ, ਦੋ ਹਜ਼ਾਰ ਉੱਨੀ ਮਾਡਲ ਹੈ, ਟਾਇਰ ਸੱਠ ਪੈਸੇ ਪਏ ਹੈ। ਰੇਟ ਮੰਗੇ ਕਿਸਾਨ ਵੀਰ ਨੇ ਇੱਕ ਲੱਖ ਵੀਹ ਹਜ਼ਾਰ। ਏਰੀਆ ਜੀ ਮਾ ਪਾਤੜਾਂ। ਕਿਸਾਨ ਵੀਰ ਦਾ ਨੰਬਰ ਅਠਾਨਵੇਂ ਇੱਕ ਸੌ ਪੰਤਾਲੀ ਉਨੱਤੀ ਜ਼ੀਰੋ ਛਿਆਲੀ, ਅਠਾਨਵੇਂ ਇੱਕ ਸੌ ਪੰਤਾਲੀ ਉਨੱਤੀ ਜ਼ੀਰੋ ਛਿਆਲੀ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ trali ਖਰੀਦ ਸਕਦੇ ਹੋ। ਕਈ ਵੀਰਾਂ ਦੇ ਮੈਸੇਜ 'ਤੇ ਫੋਨ ਆਉਂਦੇ ਕਿ ਐਡ ਡਿਲੀਟ ਕਰ ਦਿਓ, ਇੱਦਾਂ ਨਹੀਂ ਹੋ ਸਕਦਾ। ਅਸੀਂ ਵੀਰਾਂ ਨੂੰ ਬੇਨਤੀ ਜ਼ਰੂਰ ਕਰ ਸਕਦੇ ਹਾਂ ਕਿ ਜਿਹੜੀ ਤਰੀਕ ਨੂੰ ਆਪਾਂ ਐਡ ਲਾਈ ਹੁੰਦੀ ਹੈ, ਉਹ ਤੋਂ ਲੈ ਕੇ ਇੱਕ ਮਹੀਨੇ ਦੇ ਵਿੱਚ ਵਿੱਚ ਫੋਨ ਕਰਿਆ ਕਰੋ, ਇੱਕ ਮਹੀਨੇ ਤੋਂ ਬਾਅਦ ਫੋਨ ਨਾ ਲਾਇਆ ਕਰੋ। ਕਈ ਵਾਰੀ ਕਿਸਾਨ ਵੀਰ ਦੇ ਸੰਦ ਸੇਲ ਹੋ ਜਾਂਦੇ, ਇਸ ਕਰਕੇ ਉਹਨਾਂ ਨੂੰ ਦਿੱਕਤ ਆਉਂਦੀ ਹੈ। ਤੁਸੀਂ ਇੱਕ ਮਹੀਨੇ ਦੇ ਵਿੱਚ ਵਿੱਚ ਹੀ ਫੋਨ ਲਾਇਆ ਕਰੋ ਜੀ। ਅੱਗੇ ਕਈ ਵਾਰੀ ਜਵਾਕ ਮਜ਼ਾਕ ਕਰਦੇ, ਫੋਟੋਆਂ ਜਾਂ ਵੀਡੀਓ ਬਣਾ ਕੇ ਭੇਜ ਦੇਣ ਤਾਂ ਐਡ ਲਾਤੀ ਕੱਢੀ ਨਹੀਂ ਜਾਊਗੀ, ਇਸ ਕਰਕੇ ਪਰਿਵਾਰ ਦੇ ਨਾਲ ਸਲਾਹ ਕਰਕੇ ਫਿਰ ਸਾਨੂੰ ਡਿਟੇਲ ਤੇ ਫੋ ਐਡ ਵੀਡੀਓ ਭੇਜਿਆ ਕਰੋ। ਅੱਗੇ ਜੀ, ਜੈਕ ਵਾਲੀ trali ਵਿਕਾਊ ਹੈ, ਦੋ ਹਜ਼ਾਰ ਉੱਨੀ ਮਾਡਲ ਹੈ ਜੀ, ਟਾਇਰ ਪੰਜਾਹ ਪੈਸੇ ਪਏ, ਰੇਟ ਮੰਗੇ ਕਿਸਾਨ ਵੀਰ ਨੇ ਇੱਕ ਲੱਖ ਪੰਦਰਾਂ ਹਜ਼ਾਰ। ਜੈਕ ਵਾਲੀ trali ਵਿਕਾਊ ਹੈ ਜੀ, ਮਾਡਲ ਦੋ ਹਜ਼ਾਰ ਉੱਨੀ ਹੈ, ਟਾਇਰ ਪੰਜਾਹ ਪੈਸੇ ਪਿਆ, ਰੇਟ ਮੰਗੇ ਕਿਸਾਨ ਵੀਰ ਨੇ ਇੱਕ ਲੱਖ ਪੰਦਰਾਂ ਹਜ਼ਾਰ। ਕਿਸਾਨ ਵੀਰ ਦਾ ਨੰਬਰ ਹੈ ਜੀ ਅਠਾਸੀ ਸੱਤ ਸੌ ਵੀਹ ਬਾਰਾਂ ਛੇ ਸੌ ਤਿੰਨ, ਅਠਾਸੀ ਸੱਤ ਸੌ ਵੀਹ ਬਾਰਾਂ ਛੇ ਸੌ ਤਿੰਨ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ trali ਖਰੀਦ ਸਕਦੇ ਹੋ। ਚੱਲਦੀ ਚੱਲਦੀ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ ਅਤੇ ਲਾਈਕ ਕਰਿਆ ਕਰੋ ਅਤੇ ਕਮੈਂਟ ਕਰਕੇ ਸੁਝਾਅ ਜ਼ਰੂਰ ਦਿਆ ਕਰੋ ਤਾਂ ਕਿ ਤੁਹਾਨੂੰ ਸਾਡੀਆਂ ਵੀਡੀਓ ਕਿੱਦਾਂ ਦੀਆਂ ਲੱਗਦੀਆਂ। ਕਈ ਵਾਰੀ ਕੋਈ ਗਲਤੀ ਹੋ ਜਾਵੇ ਤਾਂ ਅਸੀਂ ਉਹਨੂੰ ਸੁਧਾਰ ਸਕੀਏ। ਬਣੇ ਰਹੋ ਤੁਸੀਂ ਸਾਡੇ ਚੈਨਲ ਦੇ ਨਾਲ ਇਸੇ ਤਰ੍ਹਾਂ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ।